ਗੱਲ ਹੁਣ ਅਸੀਂ Germany study visa ਦੀ ਕਰਾਂਗੇ, ਉਹ ਇਸ ਲਈ ਕਿਉਂਕਿ ਅੱਜ ਜਿਹੜਾ ਟਾਈਮ ਚੱਲ ਰਿਹਾ ਹੈ, ਸਟੂਡੈਂਟ ਬਹੁਤ ਪਰੇਸ਼ਾਨ ਹੈ, ਜਾਣਾ ਵੀ ਚਾਹੁੰਦਾ ਹੈ ਵਿਦੇਸ਼ ਪੜ੍ਹਾਈ ਦੇ ਲਈ, ਲੇਕਿਨ ਜਿਸ ਤਰੀਕੇ ਨਾਲ ਅਸੀਂ ਦੇਖ ਰਹੇ ਹਾਂ ਕੈਨੇਡਾ ਥੋੜ੍ਹਾ ਜਿਹਾ ਸਟ੍ਰਿਕਟ ਚੱਲ ਰਿਹਾ ਹੈ, USA America ਦੀ ਗੱਲ ਕਰ ਲਈਏ, ਸਟੂਡੈਂਟ ਸੋਚ ਰਿਹਾ ਕਿ ਅਸੀਂ ਹੁਣ ਐਸੀ ਸਿਕਿਉਰ ਥਾਂ ਤੇ ਜਾਣਾ ਚਾਹੁੰਦੇ ਹਾਂ ਜਿੱਥੇ ਪੜ੍ਹਾਈ ਕਰੀਏ, ਅੱਗੋਂ ਸਾਡਾ ਕੰਮਕਾਰ ਵੀ ਸੈਟਲ ਹੋ ਸਕੇ ਜਾਂ ਅੱਗੋਂ ਸਾਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਨਾ ਆਵੇ ਔਰ ਈਜ਼ੀਲੀ ਅਸੀਂ ਇੱਕ ਚੰਗੇ ਕੋਰਸ ਦੇ ਨਾਲ, ਚੰਗੇ college university ਦੇ ਨਾਲ ਅੱਗੇ ਪਹੁੰਚੀਏ। ਤੇ ਉਸੇ ਲਈ ਇਹ ਜਿਹੜੀ Germany study visa ਦੀ ਅਸੀਂ ਅੱਜ ਗੱਲ ਕਰਨ ਜਾ ਰਹੇ ਹਾਂ। ਧਿਆਨ ਨਾਲ ਜ਼ਰੂਰ ਸਮਝ ਲਿਓ ਅੱਜ ਦੀ ਵੀਡੀਓ ਦੀ ਇੱਕ ਇੱਕ ਗੱਲ, ਕਿਉਂਕਿ ਉਹਨਾਂ ਸਭ ਸਟੂਡੈਂਟਸ ਲਈ ਹੈ ਜਿਹੜੇ ਸਿੰਸੀਅਰ ਨੇ ਆਪਣੀ ਲਾਈਫ ਨੂੰ ਲੈ ਕੇ, ਆਪਣੇ ਅੱਗੋਂ ਦੇ ਗੋਲਸ ਨੂੰ ਲੈ ਕੇ, ਆਪਣੀ ਲਾਈਫ ਨੂੰ ਲੈ ਕੇ, ਕਿਉਂਕਿ ਇਹ ਵੀਡੀਓ ਰਸਤਾ ਦਿਖਾਏਗੀ ਤੁਹਾਨੂੰ ਅੱਗੇ ਵਧਣ ਦਾ, ਉਹ ਵੀ ਸਹੀ ਢੰਗ ਦੇ ਨਾਲ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ ਔਰ Germany study visa ਨੂੰ ਲੈ ਕੇ ਅੱਜ ਦੇ ਕੀ ਤਾਜ਼ਾ ਅਪਡੇਟਸ ਇਸ ਨੂੰ ਲੈ ਕੇ ਚੱਲ ਰਹੇ ਨੇ, ਕਿਸ ਤਰੀਕੇ ਦਾ visa ਸਕਸੈਸ ਰੇਟ ਆ ਰਿਹਾ, ਕਿਸ ਤਰ੍ਹਾਂ ਦੇ ਪ੍ਰੋਫਾਈਲ ਵਾਲੇ ਸਟੂਡੈਂਟਸ ਨੂੰ ਜਾਣਾ ਚਾਹੀਦਾ ਹੈ, ਇੱਕ ਇੱਕ ਪੁਆਇੰਟ ਦੀ ਕਲੈਰਿਟੀ ਦੇਣਗੇ ਨੈਵੀਗੇਟਰਸ ਓਵਰਸੀਜ਼ ਤੋਂ visa expert Mrs Veena Goyal ma'am ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸੋ ਮੈਮ, ਜਿਵੇਂ ਕਿ ਮੈਂ ਸਟਾਰਟਿੰਗ ਵਿੱਚ ਗੱਲ ਕੀਤੀ ਹੈ, ਸਟੂਡੈਂਟ ਅੱਜ ਦੇ ਟਾਈਮ ਦੇ ਵਿੱਚ ਜੋ ਹੈ ਕਨਫਿਊਜ਼ ਵੀ ਹੈ, ਉਹਦੇ ਕੋਲ ਆਪਸ਼ਨਸ ਵੀ ਕਿਤੇ ਨਾ ਕਿਤੇ ਘੱਟ ਹੋਈਆਂ ਲੱਗ ਰਹੀਆਂ ਨੇ। ਜਿਸ ਤਰ੍ਹਾਂ ਦੇ ਸਵਾਲ ਸਾਡੇ ਕੋਲ ਵੀ ਪਹੁੰਚਦੇ ਨੇ, ਮੈਨੂੰ ਪਤਾ ਤੁਹਾਡੇ ਕੋਲ ਵੀ ਢੇਰ ਸਾਰੇ ਸਟੂਡੈਂਟਸ ਇਸ ਤਰ੍ਹਾਂ ਦੇ ਸਵਾਲ ਆ ਹੀ ਰਹੇ ਹੋਣਗੇ। ਤਾਂ ਇਸ ਸਮੇਂ ਦੇ ਵਿੱਚ Germany study visa ਦੀ ਜਿਹੜੀ ਇਹ ਆਪਸ਼ਨ ਹੈ, ਇਸ ਨੂੰ ਤੁਸੀਂ ਕਿਸ ਢੰਗ ਦੇ ਨਾਲ ਦੇਖਦੇ ਹੋ? ਕਿੰਨਾ ਕੁ ਬੈਨੀਫੀਸ਼ੀਅਲ ਇਸ ਨੂੰ ਅਸੀਂ ਸਟੂਡੈਂਟਸ ਲਈ ਮੰਨ ਸਕਦੇ ਹਾਂ ਔਰ ਕਿਹੜੀ ਪ੍ਰੋਫਾਈਲ ਵਾਲੇ ਸਟੂਡੈਂਟਸ ਨੂੰ ਅਪਲਾਈ ਕਰਨਾ ਚਾਹੀਦਾ ਹੈ, ਉਹਨਾਂ ਲਈ ਬਹੁਤ ਜ਼ਿਆਦਾ ਫਾਇਦੇਮੰਦ ਰਹਿ ਸਕਦੀ ਹੈ ਇਹ ਆਪਸ਼ਨ?
ਹਰਜੋਤ, Germany ਜਿਹੜਾ ਹੈ ਨਵਾਂ ਨਹੀਂ ਹੈ, ਨਾ ਛੋਟਾ ਕੰਟਰੀ ਹੈ। ਯੂਰਪ ਦੇ ਵਿੱਚ ਜੇ ਸਭ ਤੋਂ ਬੜੇ ਕੰਟਰੀ ਦੀ ਗੱਲ ਕਰੀਏ ਤੇ ਉਹ Germany ਹੈ। ਤੁਸੀਂ ਇਹ ਦੇਖੋ ਕਿ ਕਿਸੇ ਨੇ ਆਟੋਮੋਬਾਈਲ ਦਾ ਕੋਈ ਕੋਰਸ ਕਰਨਾ ਤਾਂ ਸਭ ਤੋਂ ਪਹਿਲੇ ਬੱਚਾ Germany ਦਾ ਸੋਚੇਗਾ। ਕੋਈ ਮਰਜ਼ੀ ਬੜੇ ਬ੍ਰਾਂਡ ਦੀ ਗੱਡੀ ਹੋਏ, ਉਹ Germany ਮੇਕ ਹੋਏਗੀ ਔਰ ਪੂਰੇ ਆਲ ਓਵਰ ਵਰਲਡ ਜਿਹੜੀ ਹੈ ਗੱਡੀਆਂ ਮੈਕਸਿਮਮ Germany ਤੋਂ ਹੀ ਜਾਂਦੀਆਂ। ਇਹ ਤੇ ਹੋ ਗਈ ਇੱਕ ਕੋਰਸ ਦੀ ਗੱਲ। ਆਲ ਓਵਰ ਬਹੁਤ ਸਾਰੇ ਬ੍ਰਾਂਡ ਹੈ ਜਿਹੜੇ Germany ਦੇ ਆ। ਮੈਂ ਅੱਜ ਇੱਕ ਕੰਮ ਦਊਂਗੀ ਸਟੂਡੈਂਟਸ ਨੂੰ, ਪਹਿਲੇ ਇੰਟਰਨੈਟ ਤੇ ਸਰਚ ਕਰਨ ਬਿਗ ਬ੍ਰਾਂਡਸ ਆਫ Germany। ਉਹਨਾਂ ਨੂੰ ਪਤਾ ਚੱਲ ਜਾਏਗਾ, ਕਿਉਂਕਿ ਹਰ ਚੀਜ਼ ਅਸੀਂ ਬੋਲਦੇ ਹਾਂ ਉਹ ਫੀਡ ਕਰਨ ਵਾਲੀ ਗੱਲ ਹੋ ਜਾਂਦੀ ਹੈ ਕਿ ਉਹ ਕੰਟਰੀ ਕਿਉਂ ਜਾਣਾ ਚਾਹੀਦਾ, ਕਿਉਂਕਿ ਜਿਹੜੇ ਬੱਚੇ ਨੇ ਆਟੋਮੋਬਾਈਲ ਕਰਨੀ ਉਹਨੂੰ ਤੇ ਇੱਕ ਬਿਲਕੁਲ ਜਿਹਦਾ ਕਹਿੰਦੇ ਏਮ ਹੁੰਦਾ ਸੀ Germany ਜਾਣ ਦਾ। ਪਰ ਪਿਛਲੇ ਕੁਝ ਸਾਲਾਂ ਦੇ ਵਿੱਚ Germany ਨੇ IT ਦੇ ਵਿੱਚ ਬਹੁਤ ਜ਼ਬਰਦਸਤ ਕੰਮ ਕੀਤਾ। ਹੁਣ IT ਦੇ ਵਾਸਤੇ ਕਿਸੇ ਨੇ ਜਾਣਾ ਤੇ ਉਹ Germany ਸੋਚ ਰਿਹਾ।
ਹੁਣ ਜੇ IT the, automobile ਦਾ ਹੋਏਗਾ ਤੇ ਆਬਵੀਅਸਲੀ ਹੈ ਬਿਜ਼ਨਸ ਮੈਨੇਜਮੈਂਟ ਦੇ ਵੀ ਉਨੇ ਹੀ ਕੋਰਸਿਸ ਫੇਮਸ ਹੋਣਗੇ, ਕਿਉਂਕਿ ਉਹਨਾਂ ਨੂੰ ਉਹ ਵੀ ਬੰਦੇ ਚਾਹੀਦੇ ਜਿਹੜੇ ਕੰਮ ਕਰ ਰਹੇ ਉਹਦੇ ਨਾਲ ਉਹ ਬਿਜ਼ਨਸ ਚਲਾਉਣਾ, ਤਾਂ ਬਿਜ਼ਨਸ ਮੈਨੇਜਮੈਂਟ ਦੇ, ਚਾਹੇ ਉਹ ਸਪਲਾਈ ਚੇਨ ਮੈਨੇਜਮੈਂਟ ਦੇ ਹੋਣ, ਚਾਹੇ ਉਹ MBA students ਹੋਣ।
ਹੂੰ
ਤੇ ਇਹ ਸਾਰੇ ਹੀ ਸਟੂਡੈਂਟਸ ਜਿਹੜੇ ਆ Germany ਵੱਲ ਰੁਖ ਕਰ ਰਹੇ ਆ। ਮੈਡੀਕਲ ਦੇ ਸਟੂਡੈਂਟਸ ਦੇ ਵਾਸਤੇ ਬਹੁਤ ਜ਼ਿਆਦਾ ਆਪਸ਼ਨਸ ਨਹੀਂ ਹੈ, ਸਾਈਕੋਲੋਜੀ ਮਿਲ ਜਾਏਗੀ ਤੁਹਾਨੂੰ ਜਾਂ ਹੋਰ ਕੋਰਸਿਸ ਮਿਲ ਜਾਣਗੇ, ਬਟ ਬਹੁਤ ਜ਼ਿਆਦਾ ਆਪਸ਼ਨ ਇਸ ਕਰਕੇ ਕਿ ਉਹ B2 level ਤੱਕ ਲੈਂਗੁਏਜ ਦਾ ਅਸੀਂ ਸੋਚਦੇ ਹਾਂ Germany ਆਉਣੀ ਚਾਹੀਦੀ ਬੱਚੇ ਨੂੰ, ਕਿਉਂਕਿ ਮੈਡੀਕਲ ਕੋਰਸ ਵਾਸਤੇ ਕੀ ਹੁੰਦਾ ਕਿ ਤੁਸੀਂ ਉੱਥੇ ਪੇਸ਼ੈਂਟ ਨਾਲ ਗੱਲ ਕਰਨੀ ਹੈ ਤੇ ਉਸ ਲੈਵਲ ਤੱਕ ਪਹੁੰਚਣਾ ਪੈਂਦਾ, ਬਾਕੀ ਚੀਜ਼ਾਂ 'ਚ ਉਸ ਲੈਵਲ ਤੱਕ ਪਹੁੰਚਣ ਦੀ ਲੋੜ ਨਹੀਂ ਹੁੰਦੀ। ਇੱਕ ਇਹ ਮਿੱਥ ਹੈ ਕਿ ਜਰਮਨ ਲੈਂਗੁਏਜ ਆਉਣੀ ਚਾਹੀਦੀ। ਜਰਮਨ ਲੈਂਗੁਏਜ ਹੋ ਸਕਦਾ ਕਿ ਤੁਹਾਨੂੰ ਇੰਟਰਸਟ ਹੋਏ ਕਰੋ, ਜਾਂ ਜਿਸ ਕੰਟਰੀ 'ਚ ਜਾਣਾ ਤੁਹਾਨੂੰ ਲੱਗਦਾ ਕਿ ਜ਼ਿਆਦਾ ਤੋਂ ਜ਼ਿਆਦਾ ਇੰਟਰੈਕਸ਼ਨ ਕਰਨੀ ਹੈ, ਬਟ ਜਿਹੜੀ university college 'ਚ ਤੁਸੀਂ ਜਾ ਰਹੇ ਹੋ ਉੱਥੇ ਇੰਗਲਿਸ਼ ਮੀਡੀਅਮ ਦੀ ਪੜ੍ਹਾਈ ਹੈ, ਤਾਂ ਤੁਸੀਂ ਜਿਹੜਾ ਤੁਹਾਨੂੰ ਕੋਈ ਇੱਦਾਂ ਲੋੜ ਨਹੀਂ ਹੈ ਕਿ ਤੁਸੀਂ ਉਹਦੇ ਬਿਨਾਂ ਨਹੀਂ ਜਾ ਸਕਦੇ।
ਹੂੰ
ਹਾਂ, ਇਹ ਐਡੀਸ਼ਨਲ ਬੈਨੀਫਿਟ ਜ਼ਰੂਰ ਹੈ, ਇਹ ਜ਼ਰੂਰ ਮੈਂ ਕਹੂੰਗੀ।
ਜੀ ਜੀ।
ਹੁਣ ਸੈਕਿੰਡ ਕੀ ਹੈ ਕਿ Germany ਜਿਹੜਾ ਹੈ ਤੁਹਾਡਾ ਇੰਡੀਆ ਤੋਂ ਬਹੁਤ ਨੇੜੇ ਹੈ, 8 ਘੰਟੇ ਦੀ ਫਲਾਈਟ ਹੈ।
ਹੂੰ
ਜੇ ਤੁਸੀਂ ਕੈਨੇਡਾ ਜਾਣਾ ਹੈ, Germany ਮਿਡਵੇ ਹੈ, ਬਿਲਕੁਲ ਅੱਧੇ ਰਸਤੇ 'ਚ ਹੈ। ਤੁਸੀਂ ਬ੍ਰੇਕ ਲੈਂਦੇ ਹੋ, ਲੁਫਥਾਂਸਾ 'ਚ ਜਾਓਗੇ ਕੈਨੇਡਾ, Germany ਤੁਸੀਂ ਬ੍ਰੇਕ ਲੈਂਦੇ ਹੋ, ਤੇ that means ਕਿ Germany ਜਿਹੜਾ ਸਾਡਾ ਇੰਡੀਆ ਤੋਂ ਬਹੁਤ ਨੇੜੇ ਹੈ।
ਹੂੰ
ਤੁਸੀਂ ਪੜ੍ਹ ਵੀ ਸਕਦੇ ਹੋ, ਪੇਰੈਂਟਸ ਕੋਲ ਮਿਲਣ ਵੀ ਆ ਸਕਦੇ ਹੋ ਜਾਂ ਪੇਰੈਂਟਸ ਵੀ ਤੁਹਾਡੇ ਕੋਲ ਜਾ ਸਕਦੇ ਆ। ਕੈਨੇਡਾ Australia ਵਾਲੇ ਬੱਚੇ ਸਾਲਾਂ ਪੇਰੈਂਟਸ ਕੋਲ ਨਹੀਂ ਆਉਂਦੇ, ਔਰ ਜੇ ਆਪਣੇ ਪੇਰੈਂਟਸ ਤੋਂ ਨਹੀਂ ਆਪਾਂ ਮਿਲ ਰਹੇ, ਆਪਣੇ ਫਰੈਂਡਸ ਤੋਂ ਨਹੀਂ ਮਿਲ ਰਹੇ, ਕਿਧਰੇ ਨਾ ਕਿਧਰੇ ਆਪਾਂ ਇਮੋਸ਼ਨਲ ਟੱਚ ਆਪਣਾ ਖੋ ਦਿੰਦੇ ਹਾਂ।
ਬਿਲਕੁਲ। ਹੂੰ
ਤੇ ਜਿਹੜਾ ਆਪਣਾ ਜੁੜਾਵ ਜ਼ਰੂਰੀ ਹੈ ਆਪਣੇ ਪੇਰੈਂਟਸ ਨਾਲ, ਆਪਣੇ ਲੈਂਡ ਨਾਲ, ਤੇ ਤੁਹਾਨੂੰ ਜਿਹੜਾ ਜੇ ਨੇੜੇ ਹੋਗੇ ਤਾਂ ਤੁਹਾਨੂੰ ਫਾਇਦਾ ਹੋਏਗਾ। ਸੈਕਿੰਡ, ਮੇਰਾ ਇੱਕ ਬੜਾ ਛੋਟਾ ਜਿਹਾ ਐਗਜ਼ਾਮਪਲ ਬੱਚਿਆਂ ਨੂੰ ਹੁੰਦਾ, ਆਪਾਂ ਕੋਈ ਮਰਜ਼ੀ ਕੰਟਰੀ ਜਾਈਏ, ਇੱਕ ਰੂਮ 'ਚ ਸਮਝੋ 10 ਬੱਚੇ ਬੈਠਣ ਦੀ ਜਗ੍ਹਾ, ਉੱਥੇ ਆਪਾਂ ਜੇ 40 ਬੱਚੇ ਬਿਠਾਤੇ ਤੇ ਕੀ ਹੋਏਗਾ?
ਹੂੰ ਬਿਲਕੁਲ।
ਸਾਰੀ ਕੰਟਰੀਜ਼ ਦਾ ਇਹੀ ਹਾਲ ਹੈ। ਪਰ ਹਜੇ Germany 'ਚ ਜੇ 10 ਬੱਚੇ ਬਿਠਾਉਣ ਦੀ ਜਗ੍ਹਾ ਤੇ ਉੱਥੇ ਬੱਚਾ 4 ਹੀ ਬੈਠਿਆ, 3 ਹੀ ਬੈਠਿਆ, that means ਹਜੇ ਸਫੋਕੇਟਡ ਨਹੀਂ ਫੀਲ ਹੋ ਗਏ।
ਹੂੰ
ਇਸ ਦਾ ਮਤਲਬ ਕੀ ਹੈ? ਹਜੇ ਭੀੜ ਨਹੀਂ ਹੈ, ਜੋਬ ਓਪਰਚੁਨਿਟੀਜ਼ ਬਹੁਤ ਜ਼ਿਆਦਾ ਹੈ ਤੁਹਾਡੇ ਵਾਸਤੇ, ਤੁਹਾਨੂੰ ਫੈਕਲਟੀਜ਼ ਤੁਹਾਡੇ ਤੇ ਧਿਆਨ ਦੇ ਰਹੀਆਂ, ਤੁਹਾਨੂੰ ਜਿਹੜਾ ਬਾਂਹ ਫੜ ਕੇ ਉਂਗਲ ਫੜ ਕੇ ਚਲਾ ਰਹੇ ਇਸ ਟਾਈਮ ਉਹ ਵਾਲਾ ਕੰਮ ਹੈ।
ਬਿਲਕੁਲ।
ਜਿਸ ਟਾਈਮ ਤੁਸੀਂ ਸੋਚੋਗੇ ਨਾ ਕਿ ਅਸੀਂ ਵੀ Germany ਲੈ ਲਈਏ, ਇੰਨੀ ਭੀੜ ਹੋ ਜਾਏਗੀ, ਕਿਉਂਕਿ ਇੰਡੀਆ ਦੇ ਸਟੂਡੈਂਟਸ ਦਾ ਇੱਕ ਪ੍ਰੋਬਲਮ ਹੈ, ਭੀੜ ਦੇ ਵੱਲ ਭੱਜਦੇ ਆ, ਔਰ ਜਿਹੜਾ ਭੀੜ ਤੋਂ ਪਹਿਲੇ ਜਾਂਦਾ ਨਾ ਉਹ ਆਪਣਾ ਰਸਤਾ ਬਣਾਉਂਦਾ।
ਬਿਲਕੁਲ।
ਉਹ ਜਦ ਸੈਟਲ ਹੋ ਜਾਂਦਾ ਨਾ, ਕਹਿੰਦਾ ਵੀਰੇ ਆ ਜਾ, ਬਹੁਤ ਇੱਥੇ ਕਮਾਈ ਵਧੀਆ ਹੈ।
ਉਸ ਨੂੰ ਦੇਖ ਕੇ ਹੀ ਭੀੜ ਲੱਗ ਜਾਂਦੀ ਹੈ ਫਿਰ।
ਹਾਂ, ਮੇਰੇ ਜਿੰਨੇ ਸਟੂਡੈਂਟਸ ਗਏ ਆ, ਆਲਮੋਸਟ 2.5-3 ਲੱਖ ਰੁਪਏ ਹਰ ਬੱਚਾ ਕਮਾ ਰਿਹਾ ਹੈ।
ਹੂੰ
ਕਿਉਂਕਿ ਇਹ ਮੇਰਾ ਕੋਈ ਕਹਿਣ ਦਾ ਪਰਪਸ ਨਹੀਂ ਕਿ ਤੁਸੀਂ ਜਦ ਪੜ੍ਹਨ ਜਾ ਰਹੇ ਹੋ ਉਸ ਟਾਈਮ ਤੁਸੀਂ ਕਮਾਈ, ਕਮਾਈ ਇੱਕ ਇੰਪਾਰਟੈਂਟ ਪਾਰਟ ਹੈ, ਉਹ ਵੀ ਕਹਿੰਦੇ ਆ। ਔਰ Germany ਵਰਗੀ ਕੰਟਰੀ ਤੁਹਾਨੂੰ ਜਿਹੜਾ 25 ਆਵਰਸ ਕੰਮ ਕਰਨ ਨੂੰ ਦੇ ਰਹੀ ਹੈ ਵੀਕਲੀ, ਨਾਟ 20 ਆਵਰਸ, ਹੈ ਨਾ?
ਹੂੰ
ਤੇ ਤੁਸੀਂ 25 ਘੰਟੇ ਤੁਸੀਂ ਜਿਹੜਾ ਕੰਮ ਕਰ ਸਕਦੇ ਹੋ। ਪੋਸਟ ਸਟੱਡੀ ਵਰਕ ਪਰਮਿਟ ਜਿਹੜਾ 18 ਆਵਰਸ ਦਾ ਹੈ ਤੁਹਾਨੂੰ, ਸੌਰੀ, 18 ਮੰਥਸ ਦਾ ਆਫਟਰ ਸਟੱਡੀਜ਼।
ਹੂੰ ਜੀ।
ਔਰ ਤੁਹਾਡੇ ਜਿਹੜੇ ਬਹੁਤ ਛੇਤੀ ਸਿਟੀਜ਼ਨਸ਼ਿਪ ਮਿਲ ਜਾਂਦੀ ਹੈ, ਲੇਕਿਨ ਕੋਰਸਿਸ ਅੱਛੇ ਕਰਨੇ। ਔਰ ਅੱਛਾ, ਕੋਰਸਿਸ ਵੀ ਇੰਨੇ ਸਸਤੇ ਹੈ। Australia, ਕੈਨੇਡਾ ਜਿਹੜੀ ਯੂਨੀਵਰਸਿਟੀਆਂ 'ਚ ਤੁਸੀਂ ਸਾਲ ਦੀ ਫੀਸ ਦੇ ਰਹੇ ਹੋ ਨਾ, ਇੱਥੇ 3 ਸਾਲ ਦੀ ਫੀਸ ਉਨੀ ਕੁ ਜਾਣੀ ਹੈ।
ਓਕੇ।
ਮਤਲਬ ਤੁਸੀਂ 8-9 ਹਜ਼ਾਰ ਯੂਰੋ ਵਿੱਚ ਸਾਲ ਦੇ ਵਿੱਚ ਤੁਸੀਂ ਆਰਾਮ ਨਾਲ ਆਪਣਾ ਪੜ੍ਹਾਈ ਕਰ ਸਕਦੇ ਹੋ। ਨਾ ਤੁਸੀਂ ਕੋਈ ਬੈਂਕ ਸਟੇਟਮੈਂਟ ਦਿਖਾਣੀ ਹੈ, ਨਾ ਇਨਕਮ ਟੈਕਸ ਰਿਟਰਨ ਦਿਖਾਣੀ ਹੈ। ਤੁਸੀਂ ਦੇਖੋ ਕਿੰਨਾ ਈਜ਼ੀ ਹੈ। ਖਾਲੀ ਇੱਕ ਸਾਲ ਦਾ ਬਲੌਕ ਅਕਾਊਂਟ ਖੁਲਵਾਇਆ, APS ਕਰਾਇਆ, ਕੁਆਲੀਫਿਕੇਸ਼ਨ ਸਰਟੀਫਿਕੇਟ ਅਸੀਂ Australia ਦੇ ਵਿੱਚ ਹੁਣ ਡੀਜ਼ੀ ਰਿਕਾਰਡ ਤੋਂ ਕੱਢ ਕੇ genuine ਸਟੂਡੈਂਟ ਦਾ ਦਿੰਦੇ ਆ, ਇੱਥੇ APS ਕਰਾਉਂਦੇ ਆ ਕਿ ਜਿਹੜੇ ਤੁਹਾਡੇ ਕੁਆਲੀਫਿਕੇਸ਼ਨ ਸਰਟੀਫਿਕੇਟ ਹੈ ਉਹ ਅਥੈਂਟਿਕ ਹੈ।
ਹੂੰ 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 ਜੀ।
APS ਤੁਸੀਂ ਕਰਾਉਂਦੇ ਹੋ, ਬਲੌਕ ਅਕਾਊਂਟ ਖੁਲਵਾਉਂਦੇ ਹੋ, ਫੀਸ ਭਰਦੇ ਹੋ ਔਰ ਤੁਸੀਂ visa ਵਾਸਤੇ ਫਾਈਲ ਲਗਾ ਦਿੰਦੇ ਹੋ। That's so simple. ਲੇਕਿਨ ਕਈ ਵਾਰੀ ਡੇਟ ਮਿਲਣ 'ਚ ਸਾਨੂੰ ਪਰੇਸ਼ਾਨੀ ਹੁੰਦੀ ਹੈ, ਉਹ ਥੋੜ੍ਹੀ ਜਿਹੀ ਅੱਗੇ ਪਿੱਛੇ ਮਿਲ ਜਾਂਦੀ ਹੈ। ਦੇਖੋ, ਬੰਬੇ, ਕੈਲਕਟਾ ਕੋਈ ਪ੍ਰੋਬਲਮ ਨਹੀਂ, ਡੇਲੀ ਕਈ ਵਾਰੀ ਲੇਟ ਮਿਲਦੀ ਹੈ, ਬਟ ਮਿਲ ਜਾਂਦੀ ਹੈ।
ਹੂੰ
ਔਰ ਜਰਮਨ university 'ਚ ਜੇ ਬੱਚਾ ਜਾ ਰਿਹਾ ਹੈ ਤੇ ਉਹਦੀ ਜਿਹੜੀ ਹੈ ਇੰਟਰਵਿਊ ਨਹੀਂ ਹੁੰਦੀ।
ਹੂੰ
ਨਾਨ ਜਰਮਨ university 'ਚ ਇੰਟਰਵਿਊ ਹੁੰਦੀ ਹੈ, ਜਰਮਨ university 'ਚ ਬੱਚੇ ਦੀ ਕੋਈ ਇੰਟਰਵਿਊ ਨਹੀਂ ਹੈ। ਬਟ ਆਇਲਟਸ 6 ਬੈਂਡ ਚਾਹੀਦੇ ਹੀ ਚਾਹੀਦੇ ਹੈ, ਪਰਸੈਂਟੇਜ 60% ਚਾਹੀਦੀ ਚਾਹੀਦੀ ਹੈ।
ਹੂੰ
1-2 ਸਾਲ ਦਾ ਗੈਪ ਹੈ, ਡਜ਼ਨਟ ਮੈਟਰ।
ਜੀ।
ਇੰਨੇ ਜ਼ਿਆਦਾ ਬੈਨੀਫਿਟ ਹੈ Germany ਜਾਣ ਦੇ। ਤੁਸੀਂ ਇਹ ਦੇਖੋ ਕਿ ਜਿਹੜਾ ਵੀ ਸਟੂਡੈਂਟ Germany ਗਿਆ ਨਾ, ਉਹ ਕਦੇ ਵਾਪਸ ਨਹੀਂ ਆਉਣਾ ਚਾਹੁੰਦਾ।
ਹੂੰ
ਰੀਜ਼ਨ ਬੀਇੰਗ ਕਿ ਉੱਥੇ ਸੈਟਲਮੈਂਟ, ਇਨਕਮ। ਦੇਖੋ, ਪੜ੍ਹਾਈ ਕਰਕੇ ਹਰ ਬੱਚੇ ਨੇ, ਚਾਹੇ ਉਹ ਇੰਡੀਆ 'ਚ ਹੋਏ, ਬਾਹਰ ਹੋਏ, ਉਹਨੇ ਕੀ ਕਰਨਾ?
ਹੂੰ ਹੂੰ ਬਿਲਕੁਲ।
ਉਹਨੇ ਸੈਟਲ ਹੋਣਾ ਨਾ, ਪੈਸੇ ਕਮਾਉਣੇ ਆ। ਜਦੋਂ ਉੱਥੇ ਯੂਰੋ 'ਚ ਮਿਲ ਰਹੇ ਆ ਔਰ ਯੂਰੋ ਇੰਨਾ ਮਹਿੰਗਾ ਹੋ ਚੁੱਕਿਆ ਇਸ ਟਾਈਮ, ਔਰ ਜਦੋਂ ਇੱਥੇ ਇੰਡੀਅਨ ਆਪਣੀ ਅਰਨਿੰਗ ਦੇਖਦਾ ਤੇ ਉਹ ਕੰਪੇਅਰ ਕਰਦਾ, ਜਿਹੜਾ ਬੱਚਾ ਇੱਥੇ 10-15 ਹਜ਼ਾਰ ਕਮਾਉਣ ਵਾਲਾ, 20,000 ਕਮਾਉਣ ਵਾਲਾ, ਉੱਥੇ ਜਾ ਕੇ ਜੇ 2-2.5 ਲੱਖ ਰੁਪਇਆ ਕਮਾਉਂਦਾ ਹੈ, 3 ਲੱਖ ਰੁਪਇਆ ਕਮਾਉਂਦਾ, ਤੁਹਾਡਾ ਇੱਕ ਕੁਐਸਚਨ ਹੋਏਗਾ ਕਿ ਮੈਡਮ, ਖਰਚਾ ਵੀ ਤੇ ਯੂਰੋ 'ਚ ਹੋ ਰਿਹਾ।
ਹੂੰ ਹੂੰ
ਮੈਂ ਕਹਿੰਦੀ ਇੱਥੇ 20,000 ਕਮਾ ਰਿਹਾ ਸੀਗਾ, ਖਰਚਾ ਯੂਰੋ 'ਚ ਹੋ ਰਿਹਾ, ਉਹਨੇ 700-800 ਯੂਰੋ ਕਰਤਾ, 80,000 ਕਰਤਾ, ਮੈਂ ਮੰਨਦੀ ਹਾਂ।
ਜੀ।
ਕਿੰਨਾ ਬਚਾਇਆ ਤੁਸੀਂ ਇਹ ਦੱਸੋ?
ਹੂੰ
1.25 ਲੱਖ, 1.5 ਲੱਖ ਫੇਰ ਵੀ ਬਚਾ ਗਿਆ। ਇੱਥੇ ਤੇ ਕਮਾਈ 15-20 ਹਜ਼ਾਰ ਰਿਹਾ, ਤੇ ਕੀ ਕਮਾਊਗਾ ਔਰ ਕੀ ਬਚਾਊਗਾ? ਤੇ ਇਹ ਚੀਜ਼ ਨੂੰ ਜੇ ਤੁਸੀਂ ਧਿਆਨ ਰੱਖਦੇ ਹੋ ਨਾ, ਤੇ Germany ਤੁਹਾਡੀ ਫਰਸਟ ਚੁਆਇਸ ਬਣ ਜਾਂਦੀ ਹੈ, because ਘਰ ਦੇ ਨੇੜੇ ਹੈ, ਫੈਸਿਲਿਟੀਜ਼ ਬਹੁਤ ਹੈ, ਹਜੇ ਸਫੋਕੇਸ਼ਨ ਨਹੀਂ ਹੈ, ਤੁਹਾਨੂੰ ਭੱਜਣਾ ਨਹੀਂ ਪੈਂਦਾ ਜੌਬ ਵਾਸਤੇ।
ਬਿਲਕੁਲ ਬਿਲਕੁਲ। ਸੋ ਦੇਖੋ, ਅੱਜ ਦੇ ਟਾਈਮ ਵਿੱਚ ਜਿਸ ਤਰੀਕੇ ਨਾਲ ਮੈਮ ਨੇ ਇਹ ਸਮਝਾਇਆ, ਅੱਜ ਦੇ ਟਾਈਮ ਵਿੱਚ ਇਸ ਤੋਂ ਅੱਛੀ ਆਪਸ਼ਨ ਹੋਰ ਕੋਈ ਨਹੀਂ ਲੱਗ ਰਹੀ ਹੈ। ਜਿਹੜੇ ਵੀ ਸਟੂਡੈਂਟਸ ਕਈ ਕਹਿੰਦੇ ਜੀ ਇੰਟਰਵਿਊ ਜਿੱਥੇ ਸਾਨੂੰ ਨਾ ਦੇਣੀ ਪਏ, ਤਾਂ ਇਹ ਦੇਖੋ ਹੈ, ਤੁਸੀਂ ਆਇਲਟਸ ਚੰਗਾ ਸਕੋਰ ਕੀਤਾ, ਉਹ ਲਗਾਓ, ਇੰਟਰਵਿਊ ਦੀ ਜ਼ਰੂਰਤ ਨਹੀਂ ਹੈ। ਔਰ ਜਿਵੇਂ ਕਿ ਮੈਮ ਨੇ ਕਿਹਾ ਕਿ ਅੱਜ ਹਲੇ ਗੋਲਡਨ ਪੀਰੀਅਡ ਅਸੀਂ ਮੰਨ ਸਕਦੇ ਹਾਂ ਚੱਲ ਰਿਹਾ ਹੈ। ਜਿਹੜੇ ਵੀ ਸਟੂਡੈਂਟ Germany study visa ਲਈ ਅਪਲਾਈ ਕਰਦੇ ਨੇ, visa ਆਉਂਦਾ, ਤਾਂ ਉੱਥੇ ਤੁਹਾਨੂੰ ਢੇਰੋਂ ਹੀ ਚੰਗੀ ਓਪਰਚੁਨਿਟੀਜ਼ ਮਿਲਦੀਆਂ ਅੱਗੋਂ ਆਪਣੀ ਲਾਈਫ ਸੈਟਲ ਕਰਨ ਦੇ ਲਈ। ਉਸ ਤੋਂ ਬਾਅਦ ਜਦੋਂ ਰਸ਼ ਲੱਗ ਜਾਂਦਾ ਹੈ, ਫਿਰ ਤਾਂ ਅਸੀਂ ਦੇਖਦੇ ਹਾਂ ਜੀ ਕਦੇ visa ਨਹੀਂ ਆ ਰਿਹਾ ਜਾਂ refusal ਰੇਟ ਵੱਧ ਗਿਆ ਜਾਂ ਫਿਰ ਕੰਟਰੀ ਜਿਹੜੀ ਹੈ ਆਪਣੀ ਥੋੜ੍ਹੇ ਜਿਹੇ ਸਟ੍ਰਿਕਟ ਕਰ ਦਿੰਦੀ ਹੈ ਰੂਲਸ ਰੈਗੂਲੇਸ਼ਨਸ ਨੂੰ ਜਾਂ ਆਪਣੇ ਪ੍ਰੋਸੀਜਰ ਨੂੰ। ਤੇ ਅੱਜ ਦੇ ਟਾਈਮ ਦੇ ਵਿੱਚ ਤੁਸੀਂ ਫਾਇਦਾ ਲੈ ਸਕਦੇ ਹੋ ਇਸਦਾ। ਤੇ ਮੈਮ, ਜ਼ਰੂਰ ਕਮਿੰਗ ਇਨਟੇਕ ਬਾਰੇ ਥੋੜ੍ਹਾ ਜਿਹਾ ਜ਼ਰੂਰ ਦੱਸ ਦੇਣਾ, ਕਦੋਂ ਕਿਹੜੇ ਇਨਟੇਕ ਲਈ ਅਪਲਾਈ ਕਰੇ ਸਟੂਡੈਂਟ?
ਦੇਖੋ, ਅਕਤੂਬਰ ਇਨਟੇਕ ਹੈ, ਬਹੁਤ ਨੇੜੇ ਹੈ। ਬੱਚਾ APS ਕਰਾਏਗਾ, 15-20 ਦਿਨ ਲੱਗ ਜਾਂਦੇ ਉਹਦੇ ਵਿੱਚ। ਤੇ ਹਜੇ ਤੇ ਅਕਤੂਬਰ ਇਨਟੇਕ ਜਿਹੜਾ ਪੋਸੀਬਲ ਹੈ, ਜੇ ਬੱਚਾ 1-2 ਦਿਨ, 4 ਦਿਨ ਚ ਆ ਜਾਂਦਾ ਹੈ, ਨਹੀਂ ਤੇ ਫਿਰ Jan intake ਵਾਸਤੇ।
ਠੀਕ ਹੈ, ਸੋ ਜ਼ਰੂਰ ਤੁਸੀਂ ਇਸ ਦੇ ਹਿਸਾਬ ਨਾਲ ਅਪਲਾਈ ਕਰ ਸਕਦੇ ਹੋ। ਡਿਟੇਲਸ ਹੋਰ ਤੁਸੀਂ ਕੁਝ ਜਾਣਨਾ ਚਾਹੁੰਦੇ ਹੋ ਤਾਂ ਡਾਊਟਸ ਹੈ ਤੁਹਾਡੇ ਕੋਈ ਵੀ, ਨੰਬਰ ਡਿਸਪਲੇ ਹੈ, ਇਸ ਉੱਪਰ ਹੁਣੇ ਕਾਲ ਕਰੋ। ਦੇਰੀ ਕਦੇ ਨਹੀਂ ਕਰਨੀ ਚਾਹੀਦੀ ਹੈ। ਜਦੋਂ ਜਦੋਂ ਮਨ ਦੇ ਵਿੱਚ, ਦਿਮਾਗ ਦੇ ਵਿੱਚ ਕੋਈ ਸਵਾਲ ਚੱਲ ਰਿਹਾ ਹੋਵੇ ਨਾ ਕਿ ਮੈਂ ਇਹ ਕਰਨਾ ਚਾਹੁੰਦਾ, ਪਰ ਪਰ ਜਿੱਥੇ ਆ ਜਾਏ ਤਾਂ ਇਹ ਨੰਬਰ ਡਿਸਪਲੇ ਹੈ ਆਪਣਾ, ਪਰ ਲੇਕਿਨ ਡਾਊਟ ਕਲੀਅਰ ਕਰੋ ਜਾਂ ਫਿਰ ਤੁਸੀਂ ਨੈਵੀਗੇਟਰਸ ਓਵਰਸੀਜ਼ ਦੇ ਆਫਿਸ ਵਿਜ਼ਿਟ ਕਰ ਸਕਦੇ ਹੋ। ਆਪਣੇ documents ਨਾਲ ਲੈ ਕੇ ਜ਼ਰੂਰ ਜਾਣਾ ਤਾਂ ਕਿ ਚੰਗੀਆਂ ਚੰਗੀਆਂ ਆਪਸ਼ਨਸ ਤੁਹਾਨੂੰ ਦੱਸੀਆਂ ਜਾ ਸਕਣ ਤੁਹਾਡੀ ਪ੍ਰੋਫਾਈਲ ਦੇ ਅਕੋਰਡਿੰਗਲੀ। ਬਹੁਤ ਬਹੁਤ thanks ma'am, ਇਹ ਪੂਰੀ ਇਨਫੋਰਮੇਸ਼ਨ ਬਹੁਤ ਚੰਗੇ ਢੰਗ ਦੇ ਨਾਲ ਤੁਸੀਂ ਸਟੂਡੈਂਟਸ ਨੂੰ ਹਮੇਸ਼ਾ ਹੀ ਗਾਈਡ ਕਰਦੇ ਹੋ। ਅੱਜ ਵੀ ਬਹੁਤ ਚੰਗੀ ਜਾਣਕਾਰੀ ਤੁਸੀਂ ਸਾਂਝੀ ਕੀਤੀ ਹੈ। ਅੱਗੋਂ ਵੀ ਅਸੀਂ ਸਟੂਡੈਂਟਸ ਦੇ ਨਾਲ ਇਸੇ ਤਰ੍ਹਾਂ ਹੋਰ ਇਨਫੋਰਮੇਟਿਵ ਵੀਡੀਓ ਸਾਂਝੀ ਕਰਦੇ ਰਵਾਂਗੇ। ਫਿਲਹਾਲ ਹੀ ਦਿਓ ਜੀ ਇਜਾਜ਼ਤ। Thank you so much.
Thank you.